ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਜਦੋਂ ਅੱਜ ਮੈਂ ਸਵੇਰੇ ਖਬਰ ਤੇ ਨਜ਼ਰ Harjinder Walia ਸ਼ੋਅ, ਜਿਹੜਾ ਕਿ ਚੜ੍ਹਦੀ ਕਲਾ ਟਾਈਮ ਟੀਵੀ ਤੋਂ ਆਉਂਦਾ ਹੈ, ਉਹਦੀ ਤਿਆਰੀ ਕਰ ਰਿਹਾ ਸੀ, ਤਾਂ ਮੈਨੂੰ ਖਬਰ ਮਿਲੀ ਕਿ 1:30 ਵਜੇ ਰਾਤ ਨੂੰ ਪ੍ਰਯਾਗਰਾਜ, ਕਿਸੇ ਟਾਈਮ ਉਹ ਇਲਾਹਾਬਾਦ ਹੁੰਦਾ ਸੀ, ਮੋਦੀ ਸਾਹਿਬ ਨੇ ਸਾਰੇ ਬਦਲਤੇ, ਜਿੱਥੇ ਵੀ ਕੋਈ ਮੁਸਲਮਾਨੀ ਟੱਚ ਹੈ ਉਹਨੂੰ ਬਦਲ ਦਿਓ ਨਾਮ ਨੂੰ। ਪ੍ਰਯਾਗਰਾਜ ਜਿੱਥੇ ਕਿ ਕੁੰਭ ਦਾ ਮੇਲਾ, ਮਹਾਂਕੁੰਭ ਚੱਲ ਰਿਹਾ ਹੈ, ਯੋਗ ਕਹਿੰਦੇ ਨੇ 144 ਸਾਲ ਬਾਅਦ ਉਹ ਜਿਹਾ ਬਣਿਆ, ਉੱਥੋਂ ਦੀ ਖਬਰ ਮਿਲੀ ਕਿ 14 ਡੈੱਡ ਬੋਡੀਜ਼ ਮਿਲੀਆਂ ਨੇ ਔਰ ਬਹੁਤ ਸਾਰੇ ਜ਼ਖਮੀ ਨੇ, 50 ਦੇ ਕਰੀਬ ਐਂਬੂਲੈਂਸ ਉੱਥੇ ਫਿਰ ਰਹੀਆਂ ਨੇ। ਮੈਂ ਇੱਕਦਮ ਨੈਸ਼ਨਲ ਚੈਨਲ ਲਾਏ, ਮੇਰਾ ਪ੍ਰੋਗਰਾਮ ਹੁੰਦਾ 8:40 ਤੇ, ਤੇ ਮੈਂ ਦੇਖਿਆ ਵੀ ਕਿਸੇ ਵੀ ਨੈਸ਼ਨਲ ਚੈਨਲ ਨੇ ਕੋਈ ਖਬਰ ਨਹੀਂ ਲਾਈ। ਕੋਈ ਇੱਕ ਜਿਹੜਾ ਚੈਨਲ, ਜਿਹੜਾ ਝੋਲੀ ਚੁੱਕ ਜਿਹਾ ਚੈਨਲ ਹੈ, ਜਿਹਨੂੰ ਮੈਂ ਟੀਰਾ ਚੈਨਲ ਕਹਿ ਦਿੰਦਾ ਕਿਉਂਕਿ ਉਹਨਾਂ ਦੀ ਅੱਖ 'ਚ ਟੀਰ ਜਿਹਾ ਪਿਆ ਹੁੰਦਾ, ਕੋਈ ਇੱਕ ਪਾਸੇ ਦੇਖਦੇ ਨੇ, ਉਹ ਜਿਹੜੇ ਝੋਲੀ ਚੁੱਕਣ ਵਾਲੇ ਚੈਨਲ ਸੀ ਉਹਦੇ 'ਚ ਇੱਕ ਕਹਿ ਰਿਹਾ ਸੀ ਕੁਝ ਲੋਕ ਜ਼ਖਮੀ ਹੋਏ ਨੇ, 14 ਮੌਤਾਂ ਹੋ ਚੁੱਕੀਆਂ ਸੀ ਉਸ ਵੇਲੇ। ਹੁਣ ਤਾਂ ਖਬਰ 50 ਤੋਂ ਵੱਧ ਹੀ ਹੈ, ਮੈਂ ਉਸ ਵੇਲੇ ਦੀ ਗੱਲ ਕਰਦਾ ਸਵੇਰ ਦੀ, ਸ਼ਾਇਦ 7, 7:15 ਦਾ ਟਾਈਮ ਹੋਊਗਾ। ਤੇ ਇਹ ਜਦੋਂ ਮੈਂ ਖਬਰ ਦੇਖੀ ਕਿ ਮੀਡੀਆ ਨੂੰ ਇਸ ਤਰ੍ਹਾਂ ਮੈਨੇਜ ਕੀਤਾ ਜਾ ਰਿਹਾ ਹੈ, ਇਹ ਕੁੰਭ ਦੇ ਵਿੱਚ ਇਹ ਕੋਈ ਨਵੀਂ ਗੱਲ ਤਾਂ ਹੈ ਨਹੀਂ ਸੀ ਵੀ ਕੁੰਭ 'ਚ ਕੋਈ ਪਹਿਲੀ ਵਾਰ ਗੱਲ ਹੋਈ ਹੈ। ਵੈਸੇ ਮੈਂ ਦੇਖ ਰਿਹਾ ਸੀ ਅੱਜ ਮੌਨੀ ਮੱਸਿਆ ਜਿਹੜੀ ਹੈ ਉਹ 'ਚ ਬਹੁਤ ਸਾਰੇ ਲੋਕਾਂ ਨੇ, 10 ਕਰੋੜ ਲੋਕਾਂ ਦੀ ਆਸ ਸੀ ਆਉਣ ਦੀ, ਔਰ ਖਾਸ ਤੌਰ ਤੇ ਸੰਗਮ ਤੇ ਜਿੱਥੇ ਇਹ ਸਾਰੀ ਘਟਨਾ ਭਗਦੜ ਜਿਹੜੀ ਵਾਪਰਦੀ ਹੈ ਨਾ, ਉੱਥੇ ਵੱਡੀ ਗਿਣਤੀ 'ਚ ਲੋਕ ਇਕੱਠੇ ਹੁੰਦੇ ਨੇ। ਤੇ ਉਹ ਇਸ ਦਿਨ ਪਹਿਲਾਂ ਵੀ ਇਹ ਕੁੰਭ ਕੋਈ ਐਸਾ ਨਹੀਂ ਨਿਕਲਿਆ, ਮੈਂ ਦੇਖ ਰਿਹਾ ਲਗਾਤਾਰ, ਜਿੱਥੇ ਭਗਦੜ ਨਾ ਮਚੀ ਹੋਵੇ, ਮੌਤਾਂ ਨਾ ਹੋਈਆਂ ਹੋਣ। ਅੱਜ ਆਪਾਂ ਇਹਦੀ ਗੱਲ ਕਰਨੀ ਹੈ ਕਿ ਭਗਦੜ ਦੀ ਜਿਹੜੀ ਹਿਸਟਰੀ ਹੈ ਤੇ ਕੁੰਭ ਨਾਲ ਰਿਲੇਟਡ ਹੈ, ਉਹ ਤੇ ਆਪਾਂ ਅੱਜ ਇਸ ਵੀਡੀਓ 'ਚ ਗੱਲ ਕਰਾਂਗੇ। ਲੇਕਿਨ ਉਸ ਤੋਂ ਪਹਿਲਾਂ ਇੱਕ ਅਪੀਲ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਪਲੀਜ਼ ਕਰ ਲਵੋ। ਹੁਣ ਤੁਸੀਂ ਦੇਖੋ, ਦਾਅਵਾ ਤਾਂ ਇਹ ਸੀ ਕਿ 17 ਦਿਨ ਹੋ ਗਏ ਸੀ, 15 ਕਰੋੜ ਜਿਹੜਾ ਹੈ ਡੁਬਕੀ ਲਾ ਚੁੱਕੇ ਸੀ, ਤੇ ਕੱਲ੍ਹ 4 ਕਰੋੜ ਤੇ 64 ਲੱਖ ਲੋਕਾਂ ਦੀ ਗੱਲ ਕੀਤੀ ਸੀ ਕਿ ਡੁਬਕੀ ਲਾਈ ਹੈ। ਇਹ ਕਿਹਾ ਗਿਆ ਸੀ ਕਿ ਟੋਕੀਓ ਨਾਲੋਂ ਵੱਡਾ ਸ਼ਹਿਰ ਬਣ ਗਿਆ ਜਿਹੜਾ ਅਸਥਾਈ ਸ਼ਹਿਰ ਹੈ ਇਹ ਪ੍ਰਯਾਗਰਾਜ, ਇਸ ਤਰ੍ਹਾਂ ਦੀ ਗੱਲ ਸੀ। ਤੋ ਅੱਜ ਵੀ ਜਦੋਂ ਇਹ ਸਾਰੀ ਘਟਨਾ ਜਿੱਥੇ ਵਾਪਰੀ ਹੈ, 10 ਕਰੋੜ ਤੋਂ ਵੱਧ ਲੋਕਾਂ ਦਾ ਸੀ ਕਿ ਇਹਨਾਂ ਨੇ ਡੁਬਕੀ ਲਾਉਣੀ ਹੈ। ਲੇਕਿਨ ਜਦੋਂ ਅੱਜ 13 ਅਖਾੜਿਆਂ ਨੇ ਇਸ਼ਨਾਨ ਕੀਤਾ, ਲੇਕਿਨ ਜਦੋਂ ਇਹ ਸਾਰੀ ਗੱਲ ਚੱਲ ਰਹੀ ਸੀ ਤੇ ਉਸ ਵੇਲੇ ਫਿਰ ਮੈਂ ਇੱਕ ਚੈਨਲ ਦੇਖਿਆ, ਮੈਂ ਕੋਈ ਤਾਂ ਦੱਸੂਗਾ ਕਿਉਂਕਿ ਸਵੇਰੇ ਸਵੇਰੇ ਹੋਰ ਕੋਈ ਜ਼ਰੀਆ ਨਹੀਂ ਹੁੰਦਾ ਤਾਜ਼ੀ ਖਬਰ ਦਾ। ਤਾਂ ਉਹਦੇ 'ਚ ਇੱਕ ਸੰਤ ਸਾਧੂ ਜ਼ਰੂਰ ਕਹਿ ਰਿਹਾ ਸੀ, ਕਹਿੰਦੇ ਜੀ ਇਹ ਕਾਹਦੀ ਪ੍ਰਸ਼ਾਸਨ ਦਾ ਕੰਮ ਹੈ, ਇਹ ਤਾਂ ਵੀਆਈਪੀ ਕਲਚਰ ਤੇ ਜਿਹੜੇ ਇਹ ਉਹ ਤੇ ਇਹਨਾਂ ਦਾ ਧਿਆਨ ਹੈ, ਜੇ ਕੋਈ ਵੀਆਈਪੀ ਆਉਂਦਾ ਉਧਰ ਲੱਗੇ ਰਹਿੰਦੇ ਨੇ ਇਹ। ਇਹ ਗੱਲ ਤਾਂ ਠੀਕ ਹੈ। ਉਹ ਮੇਰੇ ਯਾਦ ਆਇਆ ਇੱਕਦਮ, ਅਮਿਤ ਸ਼ਾਹ ਜਦੋਂ ਡੁਬਕੀ ਲਾ ਰਿਹਾ ਸੀ, ਆਲੇ ਦੁਆਲੇ ਆਰਾਮ ਦੇ ਪਤਾ ਨਹੀਂ ਕਿੰਨੇ ਹੋਰ ਬੰਦੇ ਖੜ੍ਹੇ ਸੀ ਤੇ ਉਹਨਾਂ ਨੂੰ ਇਹ ਕੈਮਰਾ ਦਿਖਾਉਂਦਾ ਰਹਿੰਦਾ ਸੀ। ਕੋਈ ਵੀ ਹੋਵੇ, ਕੋਈ ਵੀ ਵੀਆਈਪੀ ਗਿਆ, ਮੀਡੀਆ ਵੀ ਉਹਦੇ ਮਗਰ ਤੇ ਵੀਆਈਪੀ ਕਲਚਰ। ਜਦੋਂ ਮੈਂ ਇਹਦੀ ਹਿਸਟਰੀ ਦੇਖਣ ਲੱਗਿਆ ਨਾ ਕਿ ਇਹ ਸਾਰਾ ਕੁਝ ਕਿਵੇਂ ਵਾਪਰਦਾ ਹੈ, ਕੀ ਜਿਹੜੀ ਮਹਾਂਕੁੰਭ ਦੇ ਵਿੱਚ ਕਿੰਨੀਆਂ ਕੁ ਮੌਤਾਂ ਹੁਣ ਤੱਕ ਹੋਈਆਂ ਨੇ ਜਾਂ ਵਾਰ-ਵਾਰ ਕਿਉਂ ਹੁੰਦੀਆਂ ਨੇ, ਉਹ ਮੈਂ ਲੱਭਣ ਦੀ ਕੋਸ਼ਿਸ਼ ਕੀਤੀ ਤੇ ਪਤਾ ਲੱਗਿਆ ਵੀ ਇਹ ਤਾਂ ਅੰਗਰੇਜ਼ਾਂ ਦੇ ਟਾਈਮ ਵੀ ਇਹੋ ਜਿਹਾ ਕੁਛ ਹੁੰਦਾ ਸੀ। ਜਦੋਂ ਅੰਗਰੇਜ਼ਾਂ ਦਾ ਰਾਜ ਸੀ 1820 ਦੇ ਵਿੱਚ, ਉਸ ਵੇਲੇ ਵੀ 450 ਲੋਕ ਮਾਰੇ ਗਏ ਸੀ ਇਸੇ ਤਰ੍ਹਾਂ ਦੀ ਭਗਦੜ ਦੇ ਵਿੱਚ, 1000 ਤੋਂ ਵੱਧ ਜ਼ਖਮੀ ਹੋਏ ਸੀ। ਫਿਰ 1840 ਆ ਗਿਆ, ਉਹਦੇ 'ਚ ਵੀ 50 ਮੌਤਾਂ ਹੋਈਆਂ ਸੀ। 1906 'ਚ ਵੀ 50 ਮੌਤਾਂ, ਯਾਨੀ ਅੰਗਰੇਜ਼ਾਂ ਦੇ ਟਾਈਮ ਤੋਂ ਸ਼ੁਰੂ ਹੋ ਰਿਹਾ। ਆਪਾਂ ਕਿਸੇ ਦੇ ਇੱਕ ਤੇ ਨਹੀਂ ਇਹ ਲਾਉਂਦੇ ਕਿ ਚੱਲਦਾ ਹੀ ਹੈ। ਲੇਕਿਨ ਜ਼ਿਆਦਾ ਜਦੋਂ ਆਪਾਂ ਗੱਲ ਕਰਦੇ ਹਾਂ, ਜਿਹਦਾ ਡਾਟਾ ਮਿਲਿਆ ਮੈਨੂੰ, ਕਿਤਾਬ ਦਾ ਰੈਫਰੈਂਸ ਮਿਲਿਆ, ਉਹ ਸੀ ਜਦੋਂ ਆਜ਼ਾਦ ਹੋ ਗਿਆ ਭਾਰਤ। ਆਜ਼ਾਦ ਭਾਰਤ ਦੇ ਵਿੱਚ 1954 ਦੇ ਵਿੱਚ ਜਿਹੜਾ ਕੁੰਭ ਲੱਗਿਆ ਸੀ ਇਲਾਹਾਬਾਦ, ਜਿਹਨੂੰ ਅੱਜ ਕੱਲ੍ਹ ਆਪਾਂ ਪ੍ਰਯਾਗਰਾਜ ਕਹਿ ਰਹੇ ਹਾਂ, ਜਿੱਥੇ ਅੱਜ ਕੱਲ੍ਹ ਮਹਾਂਕੁੰਭ ਚੱਲਦਾ ਹੈ। ਉਸ ਦਿਨ ਇਹ 3 ਫਰਵਰੀ ਸੀ ਜਦੋਂ ਉੱਥੇ ਉਸ ਦਿਨ ਮੌਨੀ ਜਿਹੜੀ ਮੱਸਿਆ ਸੀ ਤੇ ਉੱਥੇ ਵੀ ਲੱਖਾਂ ਲੋਕ ਪਹੁੰਚਦੇ ਨੇ। ਇਸ ਦਿਨ ਪਵਿੱਤਰ ਮੰਨਿਆ ਜਾਂਦਾ ਇਹ ਦਿਨ। ਮੀਂਹ ਪੈ ਰਿਹਾ ਸੀ, ਚਿੱਕੜ ਹੋ ਗਿਆ ਸੀ ਸਾਰੇ ਪਾਸੇ, ਇਸ ਤਰ੍ਹਾਂ ਦੀ ਗੱਲ ਸੀ। ਤੇ ਰੌਲਾ ਪੈ ਗਿਆ ਕਿ ਪੰਡਿਤ ਨਹਿਰੂ ਜੀ ਉਸ ਵੇਲੇ ਜਿਹੜੇ ਸਾਡੇ ਪ੍ਰਧਾਨ ਮੰਤਰੀ ਉਹ ਆ ਰਹੇ ਨੇ। ਤੇ ਉਸ ਦਿਨ ਪੰਡਿਤ ਨਹਿਰੂ ਤੇ ਰਾਸ਼ਟਰਪਤੀ ਰਜਿੰਦਰ ਪ੍ਰਸਾਦ ਇਹ ਦੋਨੇ ਇੱਕੋ ਦਿਨ ਇਕੱਠੇ ਆਏ। ਇਹਦਾ ਮਤਲਬ ਇਹ ਇਕੱਲੇ ਹੀ ਨਹੀਂ ਕਰ ਰਹੇ ਜਿਹੜੇ ਭਾਰਤੀ ਜਨਤਾ ਪਾਰਟੀ ਵਾਲੇ ਨੇ, ਜਦੋਂ ਕਾਂਗਰਸ ਦਾ ਸੀ ਉਹ ਵੀ ਇਹੀ ਚੱਲਦਾ ਸੀ ਕੰਮ। ਤੇ ਉਹ ਪਹੁੰਚ ਗਏ ਤੇ ਜਦੋਂ ਉਹ ਆਏ ਉਸ ਵੇਲੇ ਬੈਰੀਕੇਡਿੰਗ ਕਰਤੀ, ਉਹਨਾਂ ਦੀਆਂ ਕਾਰਾਂ ਲੰਘਾਉਣ ਲਈ ਰੋਕ ਲਿਆ, ਲੋਕਾਂ ਨੂੰ ਰੋਕ ਲਿਆ, ਜਿਵੇਂ ਆਪਣੇ ਹੁੰਦਾ ਜਦੋਂ ਕਿਸੇ ਨੇ ਆਉਣਾ ਹੁੰਦਾ, ਕੋਈ ਮੁੱਖ ਮੰਤਰੀ ਕੋਈ ਵੀ ਹੋਵੇ। ਮੈਂ ਤਾਂ ਹੈਰਾਨ ਹੁੰਦਾ ਵੀ ਇਹ ਕੀ ਕਿਹੜਾ ਤੁਹਾਡਾ ਰਾਈਟ ਹੈ। ਇੱਕ ਦੋ ਵਾਰ ਮੈਨੂੰ ਕੋਈ ਵੱਡੇ ਮੰਤਰੀ ਜਦੋਂ ਘਰ ਮਿਲਣ ਆਉਂਦੇ ਨੇ, ਆਲੇ ਦੁਆਲੇ ਮੁਹੱਲੇ ਵਾਲੇ ਬੜੇ ਦੁਖੀ ਹੁੰਦੇ ਨੇ, ਪੁਲਿਸ ਲਾ ਦਿੰਦੇ ਨੇ ਜੀ ਇੱਧਰ ਦੀ ਨਹੀਂ ਜਾਣਾ। ਤੋ ਇਹ ਉੱਥੇ ਤਾਂ ਫਿਰ ਜਿਹੜਾ ਹੈ ਪ੍ਰਧਾਨ ਮੰਤਰੀ ਨੇ ਜਾਣਾ ਸੀ ਤੇ ਰੋਕਤੇ ਲੋਕਾਂ ਨੇ।
ਐਸਾ ਇਹ ਗੱਲ ਸਮਝ ਨਹੀਂ ਆਉਣੀ ਸੀ, ਇਹ ਕਹਾਣੀ ਬਿਲਕੁਲ ਸਾਡੇ ਕੋਲ ਨਹੀਂ ਆਉਣੀ ਸੀ ਜੇ ਉੱਥੇ ਇੱਕ ਫੋਟੋ ਜਰਨਲਿਸਟ ਐਨ ਐਨ ਮੁਖਰਜੀ ਨਾ ਹੁੰਦਾ। ਤੇ ਉਹਨੇ ਸਾਰੀ ਰਿਪੋਰਟ ਦੱਸੀ ਵੀ ਕਿਵੇਂ ਹੋਈ ਸਾਰੀ ਘਟਨਾ। ਉਹ ਕਹਿੰਦਾ ਮੈਂ ਟਾਵਰ ਤੇ ਖੜ੍ਹਾ ਸੀ, ਸਵੇਰੇ 10, 10:15 ਦਾ ਟਾਈਮ ਸੀ, ਤੇ ਕਹਿੰਦਾ ਵੀ ਲੋਕਾਂ ਨੇ ਰੋਕ ਲਿਆ ਬੈਰੀਕੇਡ ਲਾ ਕੇ। ਜਦੋਂ ਇਹਦੀ ਕਾਰ ਨਿਕਲ ਗਈ ਪੰਡਿਤ ਨਹਿਰੂ ਦੀ, ਉਦੋਂ ਬੈਰੀਕੇਡ ਹਟਾਤੇ, ਤੇ ਜਦੋਂ ਬੈਰੀਕੇਡ ਹਟਾਤੇ ਲੋਕ ਇੱਕੋ ਦਮ ਪੈ ਗਏ, ਭੱਜ ਲਏ ਤੱਟ ਵੱਲ ਨੂੰ। ਦੂਜੇ ਪਾਸੇ ਉਹ ਸਾਧੂਆਂ ਦਾ ਜਲੂਸ ਆ ਰਿਹਾ ਸੀ, ਦੋਨੇ ਆਹਮੋ ਸਾਹਮਣੇ ਹੋ ਗਏ, ਜਾਣੀ ਇੱਕ ਪਾਸੇ ਸਾਧੂ ਤੇ ਦੂਜੇ ਪਾਸੇ ਭੀੜ। ਉਹ ਸਾਰਾ ਜਲੂਸ ਵੀ ਬਿਖਰ ਗਿਆ, ਸਾਧੂ ਵੀ ਗੁੱਸੇ 'ਚ ਆ ਗਏ। ਉਦੋਂ ਫਿਰ ਮੀਂਹ ਪਿਆ ਸੀ, ਚਿੱਕੜ ਸੀ, ਜਿਹੜਾ ਡਿੱਗ ਪਿਆ ਡਿੱਗ ਹੀ ਰਿਹਾ। ਇੱਕ ਫੋਟੋ ਮੈਂ ਦੇਖੀ ਤਾਂ ਤਾਰਾਂ ਨਾਲ ਲਟਕ ਕੇ ਬੰਦਾ ਉੱਥੇ ਖੜ੍ਹਾ ਹੈ, ਜਾਨ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਇਸ ਕਿਸਮ ਦੀ ਗੱਲ। ਤੇ ਇਸ ਫੋਟੋ ਜਰਨਲਿਸਟ ਨੇ ਫੋਟੋ ਛਾਪਤੀ, ਅੰਮ੍ਰਿਤ ਬਾਜ਼ਾਰ ਪੱਤਰਿਕਾ 'ਚ ਫੋਟੋ ਛਪ ਗਈ। ਤੇ ਦੂਜੇ ਪਾਸੇ ਸਰਕਾਰ ਕਹਿੰਦੀ ਕੋਈ ਖਾਸ ਗੱਲ ਨਹੀਂ ਹੋਈ, ਵੀ ਕੁਝ ਭਿਖਾਰੀ ਮਰੇ ਨੇ। ਸਰਕਾਰ ਨੇ ਰਿਪੋਰਟ ਦੱਬ ਲਈ। ਇਹਨੇ ਰਿਪੋਰਟ ਦੇਤੀ ਕਿ 500 ਤੋਂ ਵੱਧ ਮੌਤਾਂ ਹੋਈਆਂ ਨੇ, ਤੇ ਰੌਲਾ ਪੈ ਗਿਆ। ਇਹ ਕਹਿੰਦੇ ਸਬੂਤ ਦਿਓ। ਹੁਣ ਸਬੂਤ ਲਈ ਇਹ ਦੂਜੇ ਦਿਨ ਫੇਰ ਆਇਆ। ਉਹ ਆਪ ਲਿਖਦਾ, ਕਹਿੰਦਾ ਮੈਂ ਫੇਰ ਜਦੋਂ ਉੱਥੇ ਪਹੁੰਚਿਆ, ਮੈਂ ਦੇਖਿਆ ਵੀ ਉੱਥੇ ਅੱਗ ਲਾ ਰਹੇ ਨੇ ਉਹਨਾਂ ਨੂੰ, ਜਿਹੜੇ ਡੈੱਡ ਬੋਡੀਜ਼ ਨੂੰ। ਕਹਿੰਦੇ ਫਿਰ ਮੈਂ ਪੇਂਡੂ ਜਿਹਾ ਬਣਿਆ, ਹੱਥ 'ਚ ਇੱਕ ਥੈਲਾ ਜਿਹਾ ਲੈ ਲਿਆ, ਥੈਲੇ 'ਚ ਬੋਰੀ ਕੱਢ ਕੇ ਕੈਮਰਾ ਦੇ ਲੈਂਜ ਦੀ ਜਗ੍ਹਾ ਰੱਖੀ। ਆ ਕੇ ਮੈਂ ਕਹਿੰਦਾ ਪੈਰੀਂ ਹੱਥ ਤੱਕ ਲਾਏ ਸਿਪਾਹੀਆਂ ਦੇ ਕਿ ਮੈਨੂੰ ਆਖਰੀ ਵਾਰ ਮੇਰੀ ਦਾਦੀ ਦੇ ਦਰਸ਼ਨ ਤਾਂ ਕਰ ਲੈਣ ਦਿਓ। ਉਹ ਕਹਿੰਦੇ ਵੀ ਚੰਗਾ ਤੂੰ ਜਾ, ਜਲਦੀ ਆ ਜਾਈਂ। ਉਹਨੇ ਫਿਰ ਫੋਟੋਆਂ ਖਿੱਚੀਆਂ ਤੇ ਫੋਟੋਆਂ ਖਿੱਚ ਕੇ ਫਿਰ ਉਸਨੇ ਜਿਹੜਾ ਹੈ ਆ ਗਿਆ, ਫਿਰ ਉਹਨੇ ਪ੍ਰੂਫ ਦਿੱਤਾ। ਉਸ ਦਿਨ ਫਿਰ ਇੱਕ ਵੱਡੀ ਖਬਰ ਛਪੀ, ਦੋ ਫੋਟੋਆਂ ਛਪੀਆਂ, ਇੱਕ ਪਾਸੇ ਤਾਂ ਇਹ ਜਿਹੜੇ ਡੈੱਡ ਬੋਡੀਜ਼ ਦੀਆਂ ਅੱਗ ਲਾਉਣ ਵਾਲੀਆਂ, ਦੂਜੇ ਪਾਸੇ ਰਾਜ ਭਵਨ 'ਚ ਜਿਹੜੀ ਪਾਰਟੀ ਚੱਲ ਰਹੀ ਸੀ ਉਹਦੀਆਂ। ਬਹੁਤ ਰੌਲਾ ਪਿਆ। ਤੇ ਫਿਰ ਕਹਿੰਦੇ ਵੀ ਇਹ ਹੋਇਆ ਕਿ ਪੰਡਿਤ ਨਹਿਰੂ ਨੂੰ ਸਦਨ ਦੇ ਵਿੱਚ ਫਿਰ ਬਿਆਨ ਦੇਣਾ ਪਿਆ ਸੀ, ਕਿਉਂਕਿ ਸਬੂਤ ਮਿਲ ਗਏ ਸੀ। ਤੋ ਇਹ ਜਿਹੜਾ ਹੈ 15 ਫਰਵਰੀ 1954 ਨੂੰ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਨੇ ਫਿਰ ਬਿਆਨ ਦਿੱਤਾ ਸੀ ਇਸ ਕਿਸਮ ਦਾ। ਇਹ ਵੱਡੀ ਘਟਨਾ ਸੀ। ਉਦੋਂ ਤਾਂ 500 ਸੀ, ਬਾਅਦ 'ਚ ਪਤਾ ਲੱਗਿਆ ਕਿਸੇ ਨੇ 800 ਕਿਹਾ, ਕਿਸੇ ਨੇ 1000 ਕਿਹਾ, ਇੰਨੀਆਂ ਮੌਤਾਂ ਹੋਈਆਂ ਸੀ। ਤੇ ਉਹਦੇ ਵਿੱਚ ਉਹ ਤੋਂ ਬਾਅਦ ਤਾਂ ਫਿਰ ਇਸ ਨੂੰ ਲੈ ਕੇ ਬਿਮਲ ਰਾਏ ਨੇ ਫਿਲਮ ਦੀ ਸ਼ੂਟਿੰਗ ਵੀ ਸ਼ੁਰੂ ਕਰ ਲਈ ਸੀ। ਹਾਲਾਂਕਿ ਉਹ ਫਿਲਮ ਰਿਲੀਜ਼ ਹੀ ਨਹੀਂ ਹੋਈ, ਉਹ ਤੋਂ ਪਹਿਲਾਂ ਬਿਮਲ ਰਾਏ ਦੀ ਮੌਤ ਹੋ ਗਈ ਸੀ। ਇੱਕ ਬੰਗਾਲੀ ਨਾਵਲਕਾਰ ਹੈ ਸਮਰੇਸ਼ ਬਾਸੂ, ਉਹਨੇ ਇਸ ਇਸ਼ੂ ਤੇ ਨਾਵਲ ਵੀ ਲਿਖਿਆ ਸੀ। ਸੋ ਇਹ ਸਰਕਾਰਾਂ ਕੀ ਕਰਦੀਆਂ, ਜਿਵੇਂ ਹੁਣ ਸਰਕਾਰ ਨੇ ਕੀਤਾ, ਸਾਰਾ ਦਿਨ ਜੀ ਕੁਛ ਮੌਤਾਂ ਹੋਈਆਂ ਨੇ ਵੀ ਚਾਰ ਵਾਰੀ ਪ੍ਰਧਾਨ ਮੰਤਰੀ ਮੋਦੀ ਨੇ ਯੋਗੀ ਨਾਲ ਗੱਲ ਕੀਤੀ ਹੈ ਤੇ ਕੁਛ ਮੌਤਾਂ ਹੀ ਹੋਈਆਂ ਨੇ। ਰਾਸ਼ਟਰਪਤੀ ਹਮਦਰਦੀ ਪ੍ਰਗਟ ਕਰ ਰਿਹਾ। ਸ਼ਾਮ ਤੱਕ ਇਹਨਾਂ ਨੇ 10 ਮੌਤਾਂ ਕਹੀਆਂ ਤੇ ਹੁਣ ਜਿਹੜੇ ਅਖਬਾਰ ਨੇ ਕਹੀ, ਪਹਿਲਾਂ 20, ਫਿਰ 30, ਫਿਰ 50 ਤੱਕ ਆ ਗਏ। ਤੋ ਇਸ ਕਰਕੇ ਇਹ ਜਿਹੜੇ ਸਰਕਾਰਾਂ, ਕੋਈ ਪਹਿਲੀ ਵਾਰ ਨਹੀਂ ਹੋਇਆ, ਹਮੇਸ਼ਾ ਹੀ ਕਰਦੀਆਂ ਨੇ। ਇਹ ਕੋਈ ਇਹ ਵੀ ਨਹੀਂ ਪਹਿਲੀ ਵਾਰ ਹੋਇਆ ਕਿ ਇਹ ਕੁੰਭ ਚ ਇਸ ਤਰ੍ਹਾਂ ਹੋਇਆ। 13 ਦੀ ਮੈਂ ਦੇਖ ਰਿਹਾ ਰਿਪੋਰਟ ਇੱਕ, ਉਦੋਂ ਪ੍ਰਯਾਗਰਾਜ ਚ ਕੁੰਭ ਦਾ ਮੇਲਾ ਸੀ, ਉਹਦੇ ਵੀ ਮੌਨੀ ਮੱਸਿਆ ਸੀ, ਇੱਥੇ ਲੋਕ ਜ਼ਿਆਦਾ ਆਉਂਦੇ ਨੇ। ਉਹਦੇ ਵੀ ਹੁਣ ਜਿਵੇਂ 17 ਲੱਖ 15 ਕਰੋੜ ਲੋਕ ਡੁਬਕੀ ਲਾ ਚੁੱਕੇ 17 ਦਿਨਾਂ ਚ, ਉਸ ਦਿਨ ਉਦੋਂ 3 ਕਰੋੜ ਨੇ ਲਾਈ ਸੀ ਤੇ ਇੱਥੇ ਇੱਕ ਰੇਲਵੇ ਸਟੇਸ਼ਨ ਤੇ ਘਟਨਾ ਵਾਪਰ ਗਈ। ਅਸਲ ਦੇ ਵਿੱਚ ਪ੍ਰਯਾਗਰਾਜ ਦੇ ਰੇਲਵੇ ਸਟੇਸ਼ਨ ਤੇ 6 ਨੰਬਰ ਪਲੇਟਫਾਰਮ ਤੇ ਗੱਡੀ ਨੇ ਆਉਣਾ ਸੀ ਤੇ ਗੱਡੀ ਦਾ ਉਹ ਪਲੇਟਫਾਰਮ ਬਦਲਤਾ, ਇਹੋ ਜਿਹੀ ਭਗਦੜ ਮੱਚੀ, 36 ਲੋਕਾਂ ਦੀ ਮੌਤ ਹੋ ਗਈ ਸੀ ਉੱਥੇ। ਇਹ ਇੱਥੇ 13 ਦੀ ਗੱਲ ਹੈ। ਇਸੇ ਤਰ੍ਹਾਂ 2003 ਦੇ ਵਿੱਚ ਇਹ ਮਹਾਰਾਸ਼ਟਰ ਦੇ ਨਾਸਿਕ 'ਚ ਹੋਇਆ ਸੀ। ਉੱਥੇ ਵੀ ਬੜੀ ਕਮਾਲ ਹੋਈ। ਉੱਥੇ ਕੁੰਭ ਲੱਗਿਆ ਸੀ, ਇੱਕ ਸਾਧੂ ਨੇ ਚਾਂਦੀ ਦੇ ਸਿੱਕੇ ਉਛਾਲਣੇ ਸ਼ੁਰੂ ਕਰਤੇ, ਸਿੱਟਣੇ ਸ਼ੁਰੂ ਕਰਤੇ। ਹੁਣ ਚਾਂਦੀ ਦੇ ਸਿੱਕਿਆਂ ਨੂੰ ਲੁੱਟਣ ਲਈ ਪੈ ਗਏ ਲੋਕ। ਜਦੋਂ ਲੁੱਟਣ ਲੱਗੇ ਇੱਕ ਦੂਜੇ ਤੇ ਚੜ੍ਹ ਕੇ, ਇਹੋ ਜਿਹੀ ਭਗਦੜ ਮੱਚੀ ਤੇ ਉੱਥੇ 39 ਮੌਤਾਂ ਹੋਈਆਂ ਸੀ, 140 ਤੋਂ ਵੱਧ ਜ਼ਖਮੀ ਹੋਏ ਸੀ। ਮਤਲਬ ਇਹ ਕੋਈ ਆਹ ਜਿਹੜਾ ਵੀਆਈਪੀ ਕਲਚਰ ਤਾਂ ਇਹ ਨਵਾਂ ਨਹੀਂ ਹੈ। ਉਦੋਂ ਉੱਤਰਾਖੰਡ ਨਹੀਂ ਬਣਿਆ ਸੀ ਜਦੋਂ ਦੀ ਮੈਂ ਹੁਣ ਗੱਲ ਦੱਸ ਰਿਹਾ, 1986 ਦੀ 14 ਅਪ੍ਰੈਲ ਦੀ ਗੱਲ ਹੈ। ਹਰਿਦੁਆਰ ਸੀ ਉਦੋਂ, ਤੇ ਹਰਿਦੁਆਰ ਦੇ ਵਿੱਚ ਉਸ ਵੇਲੇ ਯੂਪੀ ਦਾ ਮੁੱਖ ਮੰਤਰੀ ਵੀਰ ਬਹਾਦਰ ਸਿੰਘ ਸੀ। ਉਹਨੇ ਤੇ ਇੱਕ ਦੋ ਹੋਰ ਸੀਐਮ ਆਏ ਸੀ, ਉਹਨਾਂ ਨੇ ਆਉਣਾ ਸੀ ਹਰਿਦੁਆਰ, ਤੇ ਹਰ ਕੀ ਪੌੜੀ ਵੱਲ ਨੂੰ ਜਦੋਂ ਜਾ ਰਹੇ ਸੀ, ਉਹਨਾਂ ਨੂੰ ਵੀ ਬੈਰੀਕੇਡ ਕਰਕੇ ਲੋਕਾਂ ਨੂੰ ਰੋਕ ਲਿਆ। ਜਦੋਂ ਚਲੇ ਗਏ, ਉੱਥੇ ਵੀ ਛੱਡਤਾ, ਉੱਥੇ ਵੀ ਭਗਦੜ ਮਚ ਗਈ, ਉੱਥੇ 50 ਲੋਕ ਮਰੇ ਸੀ। ਯਾਨੀ ਮਤਲਬ ਕਿ ਇਹ ਕੋਈ ਪਹਿਲੀ ਵਾਰ ਨਹੀਂ ਹੋ ਰਿਹਾ ਜਿਸ ਤਰ੍ਹਾਂ ਦੀਆਂ ਮੌਤਾਂ ਹੋਈਆਂ ਨੇ। ਉਜੈਨ 'ਚ 1992 'ਚ ਉੱਥੇ ਵੀ ਕੁੰਭ ਦੇ ਵਿੱਚ ਭਗਦੜ ਮੱਚੀ, 50 ਮੌਤਾਂ ਹੋਈਆਂ ਸੀ। ਤੋ ਇਸ ਕਰਕੇ ਲਗਾਤਾਰ ਮੌਤਾਂ ਦਾ ਸਿਲਸਿਲਾ ਹੈ ਤੇ ਫਿਰ ਅਸੀਂ ਕਿਵੇਂ ਮੰਨੀਏ ਕਿ ਸਰਕਾਰ ਨੂੰ ਪਤਾ ਨਹੀਂ ਸੀ? ਸਰਕਾਰ ਜੇ ਖਬਰਾਂ ਲੁਕਾਉਣ ਦੀ ਕੋਸ਼ਿਸ਼ ਕਰਦੀ ਹੈ ਤਾਂ ਉਹਨੂੰ ਇਹ ਵੀ ਤਾਂ ਪਤਾ ਹੋਣਾ ਚਾਹੀਦਾ ਭਾਈ ਇਹ ਹਮੇਸ਼ਾ ਇਸ ਤਰ੍ਹਾਂ ਹੁੰਦਾ ਆਇਆ, ਪਰ ਕਿਵੇਂ ਰੋਕਣਾ ਹੈ? ਨਹੀਂ ਰੋਕਿਆ। ਇਹ ਸਰਕਾਰ ਦੀ ਮੈਂ ਸਮਝਦਾ ਨਲਾਇਕੀ ਹੈ।
ਔਰ ਜੋ ਮਰਜ਼ੀ ਕਹੀ ਜਾਣ ਹੁਣ, ਜਿੰਨਾ ਮਰਜ਼ੀ ਮਤਲਬ ਯੋਗੀ ਆਦਿੱਤਿਆਨਾਥ ਇਹ ਗੱਲ ਕਰੇ ਜੀ, ਅਸੀਂ ਤਾਂ ਡਰੋਨ ਨਾਲ, ਅਸੀਂ ਹੈਲੀਕਾਪਟਰ ਨਾਲ, ਗੱਲ ਤਾਂ ਤੁਹਾਡੇ ਇਹ ਤੋਂ ਪਹਿਲਾਂ ਅੱਗ ਨਹੀਂ ਲੱਗੀ, 180 ਕਾਟੇਜ ਜਲੇ ਨੇ। ਕਹਿੰਦੇ ਜੀ ਗੀਤਾ ਪ੍ਰੈਸ ਜਿਹੜੀ ਹੈ ਉਹਦੇ ਕਾਰਨ ਅੱਗ ਲੱਗ ਗਈ, ਗੀਤਾ ਪ੍ਰੈਸ ਕਾਰਨ ਉੱਥੇ ਕੋਈ ਸਿਲੰਡਰ ਤੇ ਚਾਹ ਬਣਾ ਰਿਹਾ ਸੀ। ਇਹ ਸਭ ਬਹਾਨੇਬਾਜ਼ੀ ਹੁੰਦੀ, ਪਤਾ ਨਹੀਂ ਕੀ ਕੁਝ ਚੱਲੀ ਜਾਂਦਾ ਤੇ ਚੱਲੀ ਤਾਂ ਹੀ ਜਾਂਦਾ। ਕਿੰਨਾ ਕੁ ਚਿਰ ਅਸੀਂ, ਸਾਡੇ ਲੋਕਾਂ ਦਾ ਵੀ ਗੱਲ ਸਮਝ ਆਉਂਦੀ ਕਿ ਕੀ ਫਰਕ ਪੈ ਜਾਊਗਾ ਜੇ ਤੁਸੀਂ ਇਕੱਠੇ ਜੀ ਸੰਗਮ ਤੇ ਨਹਾਉਣਾ ਜੀ, ਕਰੋੜਾਂ ਲੋਕਾਂ ਦੀ ਕਹਿੰਦੇ ਜੀ ਹਾਦਸਾ, ਹਾਦਸਾ ਕਾਹਦੀ ਹੈ? ਉਹ ਬਾਬਾ ਨਾਨਕ ਨੇ ਬੜਾ ਇਹੋ ਜਿਹੀਆਂ ਗੱਲਾਂ ਤੋਂ ਸਾਨੂੰ ਅਵੇਅਰ ਕੀਤਾ, ਜਿਹਨੂੰ ਕੀਤਾ ਉਹ ਬੱਚੇ ਵੀ ਉਹਨਾਂ ਨੂੰ ਨਾ ਦੱਸੋ ਕੀ ਹੋ ਗਿਆ। ਮਤਲਬ ਜੇ ਤੁਸੀਂ ਨਹੀਂ ਕਰੋਗੇ ਤੇ ਫਿਰ ਕੀ? ਪਰ ਸਰਕਾਰਾਂ ਨਹੀਂ ਨਾ ਇਹਨਾਂ ਨੂੰ ਲੋਕਾਂ ਨੂੰ ਇਹ ਸਮਝਦੀਆਂ। ਸਰਕਾਰਾਂ ਨੂੰ ਤਾਂ ਇਹੋ ਜਿਹੇ ਲੋਕ ਚਾਹੀਦੇ ਨੇ ਜਿਹੜੇ ਬਸ ਆਹ ਸ਼ਰਧਾ ਚ ਹੋਣ। ਹੁਣ ਇਹ ਜਿਹੜਾ ਕੋਈ ਧਾਰਮਿਕ ਇਸ਼ਨਾਨ ਨਹੀਂ ਹੈ ਅਸਲ ਦੇ ਵਿੱਚ, ਇਹ ਸਿਆਸੀ ਇਸ਼ਨਾਨ ਹੈ। ਦੇਖੋ ਤੁਹਾਡੇ ਸਾਹਮਣੇ ਹੈ। ਇਹ ਤਾਂ ਸਿਆਸਤ ਹੋ ਰਹੀ ਹੈ। ਹੁਣ ਰਾਹੁਲ ਗਾਂਧੀ ਕਹੇ ਜੋ ਮਰਜ਼ੀ ਕਹੇ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਰਾਹੁਲ ਗਾਂਧੀ ਨੇ ਅੱਜ ਤਾਂ ਠੀਕ ਗੱਲ ਕੀਤੀ ਹੈ ਕਿ ਇਹ ਤਾਂ ਫੌਜ ਦੇ ਹਵਾਲੇ ਕਰੋ, ਇਹ ਸਾਰਾ ਕੁਝ ਜਿਹੜਾ ਹੈ ਇਹ ਫੇਲ ਹੋਈ ਹੈ ਐਡਮਿਨਿਸਟ੍ਰੇਸ਼ਨ, ਬਿਲਕੁਲ ਹੋਈ ਹੈ ਫੇਲ, ਇਹ 'ਚ ਕੋਈ ਦੋ ਰਾਵਾਂ ਨਹੀਂ। ਲੇਕਿਨ ਦੂਜੇ ਪਾਸੇ ਸਾਰੇ ਇਹ ਦੇਸ਼ ਦੇ ਵਿੱਚ ਇਹੀ ਕੁਝ ਚੱਲ ਰਿਹਾ। ਮਤਲਬ ਜਿਸ ਦੇਸ਼ ਦੇ ਵਿੱਚ ਸਾਇੰਸ ਭਵਨ ਦਾ ਉਦਘਾਟਨ ਨਾਰੀਅਲ ਤੋੜ ਕੇ ਹੋਵੇ, ਜਿਸ ਦੇਸ਼ ਦੇ ਵਿੱਚ ਜੇ ਜਹਾਜ਼ ਲੈ ਕੇ ਉਹ ਵੀ ਨਾਰੀਅਲ ਤੋੜੋ ਜੀ, ਡਿਫੈਂਸ ਮਿਨਿਸਟਰ ਖੜਾ। ਮੈਨੂੰ ਤਾਂ ਹੈਰਾਨੀ ਹੈ ਵੀ ਹੋਰ ਕੰਟਰੀ ਦੇ ਵਿੱਚ ਇਹੋ ਜਿਹਾ ਕੁਝ ਦਿਖਾ ਰਹੇ ਨੇ। ਜਿਸ ਦੇਸ਼ ਦੇ ਵਿੱਚ ਖੁਦ ਪ੍ਰਧਾਨ ਮੰਤਰੀ ਆਪ ਪੂਜਾ ਕਰਦਾ, ਮੰਦਿਰ ਦੇ ਪੁਜਾਰੀ ਵਾਲਾ ਕੰਮ ਆਪ ਕਰਦਾ, ਜਾਂ ਪਾਰਲੀਮੈਂਟ ਦਾ ਉਦਘਾਟਨ ਜਿਹੜਾ ਹੈ ਉਹ ਵੀ ਉਵੇਂ ਕੀਤਾ ਜਾਂਦਾ। ਕਿੱਥੇ ਅਸੀਂ ਧਰਮ ਨੂੰ ਅਸੀਂ ਕਿੱਥੇ ਤੱਕ ਲੈ ਕੇ ਜਾਵਾਂਗੇ? ਜਦੋਂ ਧਰਮ ਤੁਹਾਨੂੰ ਰੋਟੀ ਦਿੰਦਾ ਜੀ, ਤੁਹਾਨੂੰ ਪਾਵਰ ਦਿੰਦਾ, ਕਿਉਂ ਨਹੀਂ ਲੈ ਕੇ ਜਾਓਗੇ? ਉਹ ਕਿਹਾ ਨਹੀਂ ਮੋਹਨ ਭਾਗਵਤ ਨੇ ਕਿ ਦੇਸ਼ ਦਾ ਆਜ਼ਾਦ ਹੀ ਉਦੋਂ ਹੋਇਆ ਜਦੋਂ ਰਾਮ ਮੰਦਿਰ ਬਣਿਆ, ਯਾਨੀ 1947 ਚ ਨਹੀਂ ਆਜ਼ਾਦੀ ਮਿਲੀ ਦੇਸ਼ ਨੂੰ। ਇਹੋ ਜਿਹਾ ਕੁਝ ਚੱਲ ਰਿਹਾ ਉਸ ਦੇਸ਼ 'ਚ। ਤੁਸੀਂ ਕਿਉਂ ਨਹੀਂ ਸਮਝੋਗੇ ਕਿ ਇਸ ਤਰ੍ਹਾਂ ਕੁੰਭ ਤੇ ਲੋਕ ਆਉਣਗੇ? ਪਹਿਲਾਂ ਤਾਂ ਉਹਨਾਂ ਦਾ ਪ੍ਰਚਾਰ ਕਰਕੇ ਬੁਲਾ ਲਓ ਤੇ ਫਿਰ ਫਾਇਦਾ ਵੀ ਹੈ, ਪੈਸੇ ਵੱਲੋਂ ਵੀ 2 ਲੱਖ ਕਰੋੜ ਦਾ ਫਾਇਦਾ ਹੋਣਾ ਹੈ ਯੂਪੀ ਸਰਕਾਰ ਨੂੰ। ਲੇਕਿਨ ਪ੍ਰਬੰਧ ਕਿੱਥੇ ਹੈ? ਸਵਾਲ ਇਹੀ ਖੜੇ ਹੁੰਦੇ ਨੇ। ਸਵਾਲ ਤਾਂ ਤੁਹਾਨੂੰ ਲੋਕਾਂ ਤੇ ਵੀ ਖੜੇ ਹੋਣੇ ਚਾਹੀਦੇ ਨੇ ਕਿ ਇਸ ਦੇਸ਼ ਦੇ ਵਿੱਚ ਪੜ੍ਹਨ ਲਿਖਣ ਦੀ ਗੱਲ, ਸਾਇੰਟੀਫਿਕ ਟੈਂਪਰ ਪੈਦਾ ਕਰਨ ਦੀ ਗੱਲ ਉਹ ਕਦੋਂ ਹੋਊਗੀ? ਕਿਵੇਂ ਅਸੀਂ ਜਾਵਾਂਗੇ? ਅਨਪੜ੍ਹ ਤੋਂ ਅਨਪੜ੍ਹ ਸਾਧ ਸੰਤ ਜੇ ਬਣ ਜਾਂਦੇ ਨੇ, ਲੋਕ ਉਹਨਾਂ ਦੇ ਵੀ ਮਗਰ ਲੱਗੇ ਹੁੰਦੇ ਨੇ, ਜਿਹਨੂੰ ਕੁਛ ਵੀ ਨਹੀਂ ਆਉਂਦਾ, ਜਿਹਨਾਂ ਨੂੰ ਕੁਛ ਨਹੀਂ ਪਤਾ, ਸਪਿਰਚੁਅਲਿਜ਼ਮ ਦਾ ਨਹੀਂ ਪਤਾ, ਧਰਮ ਦਾ ਨਹੀਂ ਪਤਾ, ਲੋਕ ਉਹਨਾਂ ਦੇ ਵੀ ਮਗਰ ਲੱਗੇ ਹੋਏ ਨੇ। ਜਿਹੜੇ ਬਲਾਤਕਾਰੀ ਨੇ, ਲੋਕ ਉਹਨਾਂ ਦੇ ਵੀ ਮਗਰ ਲੱਗੇ ਨੇ, ਤੇ ਕਿਉਂਕਿ ਵੋਟਾਂ ਨੇ, ਉਹਨਾਂ ਨੂੰ ਵੀ ਪੈਰੋਲ ਵੀ ਮਿਲੀ ਜਾਂਦੀ ਹੈ। ਬਹੁਤ ਕੁਝ ਹੋ ਰਿਹਾ ਹੈ ਤੇ ਕਦੇ ਤਾਂ ਇੱਥੇ ਜਿਹੜਾ ਹੈ ਹਾਲਾਤ ਠੀਕ ਹੋਣਗੇ। ਅਸੀਂ ਤਾਂ ਇਹੀ ਆਸ ਕਰੀਏ, ਇਹੀ ਅਰਦਾਸ ਕਰੀਏ। ਇਹਦੇ ਨਾਲ ਹੀ ਆਪਾਂ ਵੀਡੀਓ ਅੱਜ ਦੀ ਖਤਮ ਕਰਦੇ ਹਾਂ। ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।